Hello parents, welcome to my channel. ਤਾਂ ਅੱਜ ਦੀ ਰੈਸਿਪੀ ਬਹੁਤ ਹੀ ਇੰਟਰਸਟਿੰਗ ਐਂਡ ਹੈਲਦੀ ਹੋਣ ਵਾਲੀ ਹੈ। ਇਹਦੇ ਵਿੱਚ ਨਾ ਹੀ ਮੈਦਾ, ਨਾ ਹੀ ਐਗ ਤੇ ਨਾ ਹੀ ਚੀਨੀ ਦੀ ਲੋੜ ਹੈ। ਇਹ ਬਹੁਤ ਹੀ ਜ਼ਿਆਦਾ ਹੈਲਦੀ ਕੇਕ ਬਣ ਕੇ ਤਿਆਰ ਹੋਏਗਾ, ਜਿਹੜਾ ਕਿ ਤੁਸੀਂ ਆਪਣੇ ਦੋ ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਹੋ। ਤੇ ਬੱਚਿਆਂ ਨੂੰ ਜਿਵੇਂ ਕਿ ਕੇਕ ਬਹੁਤ ਪਸੰਦ ਹੁੰਦਾ ਹੈ, ਬਟ ਬਾਹਰ ਵਾਲਾ ਅਗਰ ਆਪਾਂ ਕੇਕ ਲੈ ਕੇ ਦਿੰਦੇ ਹਾਂ ਤਾਂ ਉਹ ਕਾਫੀ ਦੇਰ ਦੇ ਪੈਕਡ ਹੁੰਦੇ ਨੇ ਐਂਡ ਅਨਹੈਲਦੀ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਰਿਫਾਈਨਡ ਆਇਲ ਹੁੰਦਾ ਹੈ। ਸੋ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਹੈਲਦੀ ਤੇ ਈਜ਼ੀ ਰੈਸਪੀ ਸ਼ੇਅਰ ਕਰ ਰਹੀ ਹਾਂ ਕੇਕ ਬਣਾਉਣ ਦੀ, ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਕਾਜੂ, ਥੋੜ੍ਹੇ ਜਿਹੇ ਬਦਾਮ ਐਂਡ ਸੋਗੀ, ਇਹਦੇ ਵਿੱਚ ਤੁਸੀਂ ਬਲੈਕ ਕਿਸ਼ਮਿਸ਼ ਵੀ ਪਾ ਸਕਦੇ ਹੋ, ਅਖਰੋਟ ਵੀ ਪਾ ਸਕਦੇ ਹੋ, ਡਰਾਈ ਫਰੂਟਸ ਜਿਹੜੇ ਤੁਹਾਡੇ ਕੋਲ ਅਵੇਲੇਬਲ ਨੇ, ਐਂਡ ਚੈਰੀ, ਇਹਨਾਂ ਨੂੰ ਆਪਾਂ ਪੀਸਿਸ ਦੇ ਵਿੱਚ ਕੱਟ ਕਰ ਲਵਾਂਗੇ। ਐਂਡ ਨਾਲ ਹੀ ਮੈਂ ਲੈ ਲਿਆ ਹੈ ਫਰੈਸ਼ ਜੂਸ। ਇਹ ਤੁਸੀਂ ਸੰਤਰੇ ਦਾ ਵੀ ਲੈ ਸਕਦੇ ਹੋ, ਕਿੰਨੂ ਦਾ ਵੀ ਲੈ ਸਕਦੇ ਹੋ, ਮੌਸੰਮੀ ਦਾ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਸਾਰੇ ਡਰਾਈ ਫਰੂਟਸ ਜਿਹੜੇ ਕਿ ਆਪਾਂ ਲਏ ਸੀਗੇ, ਉਹ ਇਹਦੇ ਵਿੱਚ ਰੱਖ ਦੇਣੇ ਆ। ਐਂਡ ਇੱਕ ਕੌਲੀ ਛੋਟੀ ਵਾਲੀ ਆਪਾਂ ਟੂਟੀ ਫਰੂਟੀ ਦੀ ਲੈਣੀ ਆ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਆਪਾਂ ਸੋਕ ਹੋਣ ਲਈ ਰੱਖ ਦੇਵਾਂਗੇ ਐਟਲੀਸਟ ਇੱਕ ਘੰਟਾ, ਅਗਰ ਤੁਹਾਡੇ ਕੋਲ ਟਾਈਮ ਹੈਗਾ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ 'ਚ ਹੀ ਦੱਸਿਆ ਸੀ ਕਿ ਆਪਾਂ ਬਿਨਾਂ ਚੀਨੀ ਤੋਂ ਬਣਾਵਾਂਗੇ, ਸੋ ਆਪਾਂ ਹੁਣ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਇੱਕ ਕਟੋਰੀ ਛੋਟੀ ਵਾਲੀ ਮੈਂ ਲੈ ਲਈ ਸੀ ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਲੈ ਕੇ ਇਹਨੂੰ ਪੈਨ ਦੇ ਵਿੱਚ ਟਰਾਂਸਫਰ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ ਲਗਾਤਾਰ, ਤਾਂ ਕਿ ਇਹ ਜਿਹੜਾ ਕੀ ਆ ਚਿਪਕੇ ਨਾ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ। ਦੇਖੋ, ਗੁੜ ਆਪਣਾ ਮੈਲਟ ਹੋ ਗਿਆ ਹੈ। ਹੁਣ ਜਿਹੜਾ ਮੈਂ ਡਰਾਈ ਫਰੂਟ ਦਾ ਤੇ ਜੂਸ ਦਾ ਮਿਕਸਚਰ ਰੈਡੀ ਕੀਤਾ ਹੋਇਆ ਸੀ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਸਾਈਡ ਤੇ ਰੱਖ ਦੇਵਾਂਗੇ ਐਟਲੀਸਟ ਪੰਦਰਾਂ ਤੋਂ ਵੀਹ ਮਿੰਟ। ਐਂਡ ਹੁਣ ਮੈਂ ਲੈ ਲਿਆ ਮਿਕਸੀ। ਇੱਕ ਵਧੀਆ ਟੇਸਟ ਦੇ ਲਈ ਆਪਾਂ ਇਹਦੇ ਵਿੱਚ ਦਾਲਚੀਨੀ ਪਾਵਾਂਗੇ, ਦੋ ਤੋਂ ਤਿੰਨ ਇਲਾਇਚੀ ਪਾਵਾਂਗੇ। ਇਹਦੇ ਵਿੱਚ ਮੈਂ ਇੱਕ ਜਾਂ ਦੋ ਚਮਚ ਚੀਨੀ ਦੇ ਐਡ ਕਰੂੰਗੀ ਤਾਂ ਕਿ ਇਹ ਚੰਗੀ ਤਰ੍ਹਾਂ ਪੀਸਿਆ ਜਾਵੇ, ਕਿਉਂਕਿ ਇਹ ਇਕੱਲੇ ਤਾਂ ਨਹੀਂ ਪੀਸੇ ਜਾਣਗੇ। ਹੁਣ ਆਪਾਂ ਇੱਕ ਵੱਡਾ ਬਰਤਨ ਲਵਾਂਗੇ ਐਂਡ ਉਹਦੇ ਵਿੱਚ ਇੱਕ ਵੱਡੀ ਕਟੋਰੀ ਆਟੇ ਦੀ ਲਵਾਂਗੇ ਤੇ ਜਿਹੜਾ ਆਪਾਂ ਫਾਈਨ ਪਾਊਡਰ ਬਣਾਇਆ ਸੀ ਇਲਾਇਚੀ ਤੇ ਦਾਲਚੀਨੀ ਦਾ, ਉਹਨੂੰ ਆਪਾਂ ਛਾਣ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇੱਕ ਕਟੋਰੀ ਜਿਹੜੀ ਆ ਮੱਖਣ ਦੀ ਲੈਣੀ ਆ ਤੇ ਇੱਕ ਕਟੋਰੀ ਹੀ ਆਪਾਂ ਦੁੱਧ ਦੀ ਪਾਣੀ ਆ। ਮੱਖਣ ਦੀ ਜਗ੍ਹਾ ਤੇ ਤੁਸੀਂ ਮਲਾਈ ਵੀ ਪਾ ਸਕਦੇ ਹੋ ਤੇ ਆਇਲ ਵੀ ਪਾ ਸਕਦੇ ਹੋ, ਪਰ ਜਿਵੇਂ ਕਿ ਮੈਂ ਦੱਸਿਆ ਕਿ ਮੈਂ ਬਹੁਤ ਹੈਲਦੀ ਬਣਾ ਰਹੀ ਹਾਂ, ਸੋ ਮੈਂ ਉਹਦੀ ਜਗ੍ਹਾ ਤੇ ਮੱਖਣ ਹੀ ਪ੍ਰੈਫਰ ਕੀਤਾ। ਤੇ ਜਿਹੜਾ ਆਪਣਾ ਮਿਕਸਚਰ ਸੀਗਾ ਡਰਾਈ ਫਰੂਟਸ ਦਾ, ਟੂਟੀ ਫਰੂਟੀ ਦਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਮੈਨੂੰ ਲੱਗ ਰਿਹਾ ਸੀ ਇਹ ਜ਼ਿਆਦਾ ਪਤਲਾ ਹੋ ਗਿਆ, ਸੋ ਮੈਂ ਥੋੜ੍ਹਾ ਜਿਹਾ ਆਟਾ ਵਿੱਚ ਹੋਰ ਐਡ ਕਰ ਦਿੱਤਾ ਹੈ। ਕੰਸਿਸਟੈਂਸੀ ਤੁਸੀਂ ਚੈੱਕ ਕਰ ਲਓਗੇ, ਠੀਕ ਹੈ, ਆਪਣੇ ਅਕੋਰਡਿੰਗ ਕਿ ਇਹਦਾ ਬਹੁਤ ਵਧੀਆ ਜਿਹਾ ਇੱਕ ਬੈਟਰ ਬਣ ਕੇ ਤਿਆਰ ਹੋਵੇ। ਐਂਡ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਬੇਕਿੰਗ ਸੋਡਾ ਪਾਵਾਂਗੇ ਐਂਡ ਬੇਕਿੰਗ ਪਾਊਡਰ ਪਾਵਾਂਗੇ। ਇਹਨਾਂ ਨੂੰ ਐਕਟੀਵੇਟ ਕਰਨ ਲਈ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਵਿਨੇਗਰ ਪਾਉਂਗੀ। ਅਗਰ ਵਿਨੇਗਰ ਨਹੀਂ ਹੈਗਾ ਤਾਂ ਤੁਸੀਂ ਉਹਦੀ ਜਗ੍ਹਾ ਤੇ ਨਿੰਬੂ ਵੀ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਇੱਕ ਸਾਈਡ ਤੇ ਮੈਂ ਆਲਰੇਡੀ ਗੈਸ ਦੇ ਉੱਤੇ ਆਪਣਾ ਜਿਹੜਾ ਬਰਤਨ ਸੀਗਾ ਉਹ ਹੀਟ ਹੋਣ ਲਈ ਰੱਖ ਦਿੱਤਾ ਵਾ।
ਇਹ ਪਲਮ ਕੇਕ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗਾ ਐਂਡ ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਤੁਸੀਂ ਜ਼ਰੂਰ ਟਰਾਈ ਕਰਿਓ ਫਰੈਂਡਸ। ਐਂਡ ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਲਵਾਂਗੇ, ਸੋ ਆਪਾਂ ਹੁਣ ਇੱਕ ਬਰਤਨ ਲਵਾਂਗੇ ਐਂਡ ਉਹਨੂੰ ਚੰਗੀ ਤਰ੍ਹਾਂ ਆਪਾਂ ਆਇਲ ਕਰਾਂਗੇ। ਇਹਦੇ ਵਿੱਚ ਮੈਂ ਬਟਰ ਹੀ ਲਗਾ ਰਹੀ ਹਾਂ। ਇਹਨੂੰ ਚੰਗੀ ਤਰ੍ਹਾਂ ਬਟਰ ਲਗਾ ਕੇ ਐਂਡ ਜਿਹੜਾ ਆਪਣਾ ਮਿਕਸਚਰ ਤਿਆਰ ਹੋਇਆ ਵਾ ਕੇਕ ਵਾਲਾ, ਉਹਨੂੰ ਆਪਾਂ ਇਹਦੇ ਵਿੱਚ ਟਰਾਂਸਫਰ ਕਰ ਦੇਵਾਂਗੇ। ਬਟ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ, ਜਿਵੇਂ ਤੁਸੀਂ ਇਹਦੇ ਵਿੱਚ ਵਿਨੇਗਰ ਤੇ ਸੋਡਾ ਪਾਉਂਗੇ, ਇਹਨੂੰ ਜ਼ਿਆਦਾ ਦੇਰ ਨਹੀਂ ਰੱਖਣਾ ਆਪਾਂ। ਇਹਨੂੰ ਆਪਾਂ ਨਾਲ ਦੀ ਨਾਲ ਬਰਤਨ ਦੇ ਵਿੱਚ ਟਰਾਂਸਫਰ ਕਰਕੇ ਐਂਡ ਇਹਨੂੰ ਸੈੱਟ ਕਰ ਦੇਣਾ ਹੈ। ਐਂਡ ਉੱਪਰੋਂ ਡੈਕੋਰੇਟ ਕਰਨ ਲਈ ਮੈਂ ਇਹਦੇ ਵਿੱਚ ਕੁਝ ਡਰਾਈ ਫਰੂਟਸ ਹੋਰ ਪਾਏ ਨੇ, ਬਦਾਮ, ਕਾਜੂ, ਚੈਰੀ ਵਗੈਰਾ, ਟੂਟੀ ਫਰੂਟੀ ਵਗੈਰਾ, ਜੋ ਵੀ ਤੁਸੀਂ ਪਿਸਤਾ ਵਗੈਰਾ, ਤੁਸੀਂ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ, ਤੁਸੀਂ ਜਿਵੇਂ ਡੈਕੋਰੇਟ ਕਰਨਾ ਚਾਹੁੰਦੇ ਹੋ ਆਪਣੇ ਕੇਕ ਨੂੰ, ਤੁਸੀਂ ਉਵੇਂ ਇਹਨੂੰ ਡੈਕੋਰੇਟ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣੇ ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਹੁਣ ਆਪਾਂ ਇਹਨੂੰ ਚੱਕਾਂਗੇ ਤੇ ਚੱਕ ਕੇ ਆਪਾਂ ਇਹਨੂੰ ਕੜਾਈ ਦੇ ਵਿੱਚ ਰੱਖ ਦੇਵਾਂਗੇ। ਕੜਾਈ ਆਲਰੇਡੀ ਗਰਮ ਸੀਗੀ, ਠੀਕ ਹੈ ਜੀ। ਤੇ ਆਪਾਂ ਇਹਨੂੰ ਕੜਾਈ ਦੇ ਵਿੱਚ ਰੱਖ ਦਿੱਤਾ ਹੈ ਤੇ ਐਟਲੀਸਟ ਜ਼ਿਆਦਾ ਨਹੀਂ, ਇਹਨੂੰ ਇੱਕ ਘੰਟਾ ਲੱਗ ਜਾਂਦਾ ਵਾ ਕੁੱਕ ਹੋਣ ਲਈ। ਇੱਕ ਘੰਟਾ ਹੋ ਚੁੱਕਿਆ ਹੈ ਤੇ ਮੈਂ ਚੈੱਕ ਕਰ ਰਹੀ ਹਾਂ, ਆਪਣਾ ਜਿਹੜਾ ਕੇਕ ਆ ਉਹ ਬੇਕ ਹੋ ਚੁੱਕਿਆ ਹੈ। ਹੁਣ ਆਪਾਂ ਇਹਨੂੰ ਇਹਦੇ ਵਿੱਚੋਂ ਰਿਮੂਵ ਕਰਾਂਗੇ। ਇਹ ਥੋੜਾ ਗਰਮ ਸੀਗਾ, ਸੋ ਆਪਾਂ ਟੈਪ ਟੈਪ ਕਰਾਂਗੇ। ਵਾਓ, ਭਾਫ ਵੀ ਨਿਕਲ ਰਹੀ ਹੈ ਵਿੱਚੋਂ ਐਂਡ ਇਹ ਰੈਡੀ ਹੋ ਗਿਆ ਹੈ। ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ ਬਹੁਤ ਹੀ ਧਿਆਨ ਨਾਲ ਤਾਂ ਕਿ ਇਹ ਟੁੱਟ ਨਾ ਜਾਵੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਐਂਡ ਬਹੁਤ ਜ਼ਿਆਦਾ ਟੇਸਟੀ ਹੋਏਗਾ ਫਰੈਂਡਸ, ਜ਼ਰੂਰ ਟਰਾਈ ਕਰਿਓ। ਐਂਡ ਮੇਰੀ ਸਾਰੀ ਵੀਡੀਓਜ਼ ਆਲਮੋਸਟ ਬੇਬੀਜ਼ ਦੇ ਫੂਡ ਤੇ ਆ ਤੇ ਮੈਂ ਪੰਜਾਬੀ ਦੇ ਵਿੱਚ ਹੀ ਬਣਾਉਂਦੀ ਆ, ਸੋ ਮੈਨੂੰ ਜ਼ਰੂਰ ਸਪੋਰਟ ਕਰਿਓ। ਐਂਡ ਇਹ ਮੇਰਾ ਭਾਂਜਾ।
ਕਿੱਦਾਂ ਦੀ ਬਣੀ ਸੁਖਰਾਜ?
ਬਹੁਤ ਟੇਸਟੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much parents.